ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਕਰਦੇ ਹਾਂ Ganesh Tubewell Store ਮੰਡੀ ਡੱਬਵਾਲੀ ਕਾਕਾ ਜੀ ਦੀ ਦੁਕਾਨ ਤੋਂ। ਅੱਜ ਆਪਾਂ ਪਿੰਡ ਪਹੁੰਚੇ ਹਾਂ ਜੀ ਸੰਗਤ ਕਲਾਂ ਉਰਫ ਸੰਗਤ ਮੰਡੀ, ਜਿੱਥੇ ਕਿ ਆਪਣੇ ਕਿਸਾਨ ਭਰਾ ਸੁਖਜਿੰਦਰ ਜੀ ਦੇ ਆਪਾਂ ਪੰਜ ਐਚ ਪੀ ਦਾ ਕਨੈਕਸ਼ਨ ਲਾਇਆ ਹੋਇਆ ਹੈਗਾ। ਤਾਂ ਤੁਸੀਂ ਦੇਖ ਸਕਦੇ ਹੋ ਚਾਰ ਇੰਚੀ ਕਿੱਡਾ ਸੋਹਣਾ ਪਾਣੀ ਬਣਿਆ ਹੋਇਆ ਹੈਗਾ। ਕਿਸਾਨ ਭਰਾ ਬੜੇ ਖੁਸ਼ ਆਗੇ, ਤਾਂ ਬੁਲਾਇਆ ਉਹਨਾਂ ਨੇ ਅੱਜ, ਕਹਿੰਦੇ ਸਾਡੇ ਵੀ ਇੱਕ ਵੀਡੀਓ ਬਣਾਓ ਜੀ। ਉਹਨਾਂ ਦੇ ਪਿੰਡ ਦੀਆਂ ਕਾਫੀ ਵੀਡੀਓ ਬਣੀਆਂ ਹੋਈਆਂ, ਤਾਂ ਉਹਨਾਂ ਨੂੰ ਅੱਜ ਮਿਲਣ ਆਏ, ਤਾਂ ਆਪ ਵੀ ਮਨ ਖੁਸ਼ ਹੁੰਦਾ ਹੈਗਾ ਜਦੋਂ ਆ ਕੇ ਦੇਖਦੇ ਆਂਗੇ ਕਿ ਸਾਡੇ ਕਿੰਨੋਂ ਕੀਤਾ ਹੋਇਆ ਕੰਮ ਬਹੁਤ ਹੀ ਵਧੀਆ ਤੇ ਕਿਸਾਨ ਖੁਸ਼ ਨੇ। ਤਾਂ ਕਿਸਾਨ ਖੁਸ਼ ਆਂਗੇ ਤਾਂ ਅਸੀਂ ਖੁਸ਼ ਆਂਗੇ। ਦੇਖੋ ਜੀ, ਕਿਸਾਨ ਨਾਲ ਹੀ ਆ ਦੁਕਾਨਦਾਰੀ ਵੀ ਜੀ। ਤਾਂ ਅੱਜ ਆਪਣੇ ਕਿਸਾਨ ਭਰਾ ਨੂੰ ਮਿਲਦੇ ਆਂਗੇ, ਵੀਰ ਨੂੰ, ਤਾਂ ਜਾਣਕਾਰੀ ਲੈਂਦੇ ਹਾਂ ਕਿੰਨੇ ਫੁੱਟ ਤੇ ਵਾਟਰ ਲੈਵਲ ਹੈਗਾ, ਤਾਂ ਕਿੱਥੋਂ ਮੋਟਰ ਲਵਾਈ ਹੈ ਤੇ ਕਿੰਨੇ ਫੁੱਟ ਕਿੱਥੋਂ ਜਾਣਕਾਰੀ ਮਿਲੀ ਹੈਗੀ, ਸਾਰੇ ਆਪਣਾ ਖੁਦ ਬਾਈ ਜੀ ਦੱਸਣਗੇ। ਤਾਂ ਮਿਲਦੇ ਆਂਗੇ ਉਹਨਾਂ ਨੂੰ। ਆ ਲਾ ਲਓ। ਹਾਂਜੀ ਹਾਂਜੀ ਬਾਈ ਜੀ, ਕੀ ਹਾਲ ਚਾਲ ਜੀ? ਤਾਂ ਦੇਵੋਗੇ ਜੀ ਸਾਰੀ ਜਾਣਕਾਰੀ ਤੁਸੀਂ ਆਪਣੀ?
ਠੀਕ ਹੈ ਜੀ, ਤੁਸੀਂ ਦੱਸੋ ਜੀ। ਹਾਂਜੀ ਹਾਂਜੀ।
ਹਾਂਜੀ,
ਆਪਾਂ ਜੀ ਡੱਬਵਾਲੀਓਂ ਕਾਕੇ ਦੀ ਦੁਕਾਨ ਤੋਂ ਗਣੇਸ਼ solarmotor ਤੋਂ ਮੋਟਰ ਲਵਾਈ ਹੈ ਜੀ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ,
ਪੰਜ ਐਚ ਪੀ ਦਾ ਕਨੈਕਸ਼ਨ ਹੈ ਜੀ। ਵੀਹ ਪੱਚੀ ਫੁੱਟ 'ਤੇ ਵਾਟਰ ਲੈਵਲ ਹੈ ਜੀ ਅਤੇ ਚਾਰ ਇੰਚੀ ਫੁੱਲ ਪ੍ਰੈਸ਼ਰ ਦਾ ਪਾਣੀ ਬਣਿਆ ਜੀ।
ਠੀਕ ਹੈ ਜੀ,
ਬਹੁਤ ਖੁਸ਼ ਹਾਂ ਜੀ ਅਸੀਂ ਪਾਣੀ ਤੋਂ।
ਚੰਗਾ ਲੱਗਿਆ ਜੀ।
ਹਾਂਜੀ ਹਾਂਜੀ।
ਤਾਂ ਬਾਕੀ ਜਾਣਕਾਰੀ ਕਿੱਥੋਂ ਮਿਲੀ ਸੀਗੀ ਬਾਈ ਜੀ?
ਜਾਣਕਾਰੀ ਆਪਣੇ ਪਿੰਡ 'ਚ ਬਹੁਤ ਮੋਟਰਾਂ ਲੱਗੀਆਂ ਜੀ।
ਅੱਛਾ ਜੀ,
ਹਾਂਜੀ, ਕਿਸਾਨ ਭਰਾਵਾਂ ਨੇ ਦੱਸਿਆ ਜੀ ਸਾਨੂੰ, ਕਹਿੰਦੇ ਉੱਥੋਂ ਲਵਾਇਓ।
ਠੀਕ ਹੈ ਜੀ,
ਬਾਕੀ ਕੋਈ ਦਿੱਕਤ ਆਉਂਦੀ ਹੈ ਜੀ, ਆਪਦਾ ਮਕੈਨਿਕ ਭੇਜ ਕੇ ਸੈੱਟ ਕਰਦੇ ਆ।
ਠੀਕ ਹੈ ਜੀ। ਤੇ ਜਿਵੇਂ ਠੀਕ ਹੈ, ਪਿੰਡ 'ਚ ਲੱਗੀਆਂ ਵੇਖੀਆਂ ਤੁਸੀਂ, ਤਾਂ ਉਹ ਮੋਟਰਾਂ ਤੁਹਾਨੂੰ ਸਾਰੀਆਂ ਚੰਗੀਆਂ ਲੱਗੀਆਂ ਜੀ?
ਹਾਂਜੀ, ਬਹੁਤ ਵਧੀਆ ਪਾਣੀ ਹੈ ਜੀ। ਹਾਂਜੀ ਹਾਂਜੀ ਹਾਂਜੀ। ਸਾਰੀਆਂ ਮੋਟਰਾਂ ਦਾ ਪਾਣੀ ਬਹੁਤ ਵਧੀਆ ਬਣਿਆ ਹੋਇਆ ਜੀ, ਇਹਨਾਂ ਦੀਆਂ ਜਿੰਨੀਆਂ ਵੀ ਲਾਉਂਦੇ ਆ, ਜਿੰਨੀਆਂ ਅਸੀਂ ਦੇਖੀਆਂ ਪਿੰਡ 'ਚ ਲੱਗੀਆਂ, ਸਾਰੀਆਂ ਮੋਟਰਾਂ ਦਾ ਪਾਣੀ ਬਹੁਤ ਵਧੀਆ ਬਣਿਆ।
ਠੀਕ ਹੈ ਜੀ, ਠੀਕ। ਹਾਂਜੀ ਹਾਂਜੀ। ਆਪਣੇ ਤੁਸੀਂ ਵੇਖ ਹੀ ਸਕਦੇ ਹੋ, ਤੁਹਾਡੇ ਉਹ ਗੁਆਂਢ 'ਚ ਬਿਜਲੀ ਵਾਲੀ ਮੋਟਰ ਚੱਲ ਰਹੀ ਹੈ, ਤੇ ਬਿਜਲੀ ਵਾਲੀ ਮੋਟਰ ਜਿੰਨਾ ਪਾਣੀ ਪੂਰਾ ਕੱਢੀ ਜਾਂਦੀ ਆ
ਹਾਂਜੀ ਹਾਂਜੀ ਹਾਂ, ਕੋਈ ਫਰਕ ਨਹੀਂ ਜੀ ਉਹ ਬਿਜਲੀ ਵਾਲੀ ਮੋਟਰ ਦਾ ਅਤੇ ਇਹਦਾ, ਬਰਾਬਰ ਪਾਣੀ ਕੱਢੀ ਜਾਂਦੇ ਆ।
ਜੀ। ਜੀ, ਚਾਰ ਇੰਚੀ ਪਾਣੀ ਪੂਰਾ ਫੁੱਲ ਪ੍ਰੈਸ਼ਰ ਦਾ।
ਹਾਂਜੀ ਹਾਂਜੀ
ਇੱਕ ਆਪਾਂ ਇਹ ਦੱਸਣਾ ਚਾਹੁੰਦੇ ਹਾਂ, ਬਿਲਕੁਲ ਫਰੈਸ਼ ਕਿਰਲੋਸਕਰ ਦੇ ਆਪਾਂ ਪੈਨਲ ਲਾਏ ਹੋਏ ਆ ਜੀ, ਬਿਲਕੁਲ ਫਰੈਸ਼ ਸਾਰਾ ਸਮਾਨ ਹੈ ਜੀ।
ਹਾਂਜੀ
ਤਾਂ ਬਾਕੀ ਬਾਈ ਜੀ, ਤੁਸੀਂ ਇਹ ਜਿਹੜੀ ਲਵਾਈ ਹੈਗੀ, ਇਹ ਆਪਾਂ ਸਟਰਕਚਰ ਜਾਂ ਆਪਾਂ ਕਹਿ ਸਕਦੇ ਪੈਨਲ, ਤੇ ਤੁਸੀਂ ਆਪ ਆਪਦੀ ਮਰਜ਼ੀ ਨਾਲ ਲਵਾਇਆ ਕਿ ਸਾਡੀ ਦੁਕਾਨ ਕੰਨੋਂ ਤੁਹਾਨੂੰ ਦੱਸਿਆ ਗਿਆ ਵੀ ਸਾਡੀ ਮਰਜ਼ੀ ਨਾਲ ਲਾਓ?
ਹਾਂਜੀ ਹਾਂਜੀ।
ਇਹ
ਇਹ ਜੀ ਅਸੀਂ ਤਾਂ ਉਹਨਾਂ ਨੂੰ ਦੱਸਿਆ ਸੀ ਵੀ ਸਾਨੂੰ ਕੁਆਲਿਟੀ ਚੰਗੀ ਚਾਹੀਦੀ ਆ।
ਕੁਆਲਿਟੀ ਚੰਗੀ ਚਾਹੀਦੀ ਹੈ,
ਹਾਂਜੀ, ਪੈਸਿਆਂ ਪੂਸਿਆਂ ਦਾ ਚੱਲ ਥੋੜ੍ਹੇ ਬਹੁਤੇ ਹੇਠਾਂ ਉੱਤੇ ਹੋ ਜਾਣਗੇ, ਕੋਈ ਚੱਕਰ ਨਹੀਂ।
ਹੇਠ ਉੱਤੇ ਹੋ ਜਾਂਦੀ। ਜੀ ਜੀ, ਬਿਲਕੁਲ
ਹਾਂਜੀ, ਅਤੇ ਫਿਰ ਉਹਨਾਂ ਨੇ ਸਾਨੂੰ ਇੱਕ ਕਿਰਲੋਸਕਰ ਦੀਆਂ ਪਲੇਟਾਂ ਦੀ ਰਾਏ ਦਿੱਤੀ ਵੀ ਇਹ ਲਵਾਓ, ਇਹ ਸਾਰਿਆਂ ਤੋਂ ਚੰਗੇ ਆ।
ਠੀਕ ਹੈ ਜੀ।
ਹਾਂਜੀ
ਤਾਂ ਰਾਏ ਦਿੱਤੀ ਤਾਂ ਉਹਨਾਂ ਤੁਸੀਂ ਵੇਖ ਹੀ ਸਕਦੇ ਹੈਗੇ, ਤੇ ਰਾਏ ਜੇ ਉਹ ਦਿੱਤੀ ਤਾਂ ਉਹ ਪੂਰਾ ਵਧੀਆ ਚੰਗਾ ਕੰਮ ਕਰਕੇ ਦਿਖਾਇਆ ਗਿਆ।
ਹਾਂਜੀ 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 ਹਾਂ।
ਤਾਂ।